Punjabi Media Group ਦੇਖ ਰਹੇ ਹੋ, ਮੈਂ ਹਾਂ ਬੱਲੂ ਮਹਿਤਾ ਪੱਟੀਓਂ। ਅੱਜ ਅਯੋਧਿਆ 'ਚ ਚੱਲੀ ਕਲਸ਼ ਯਾਤਰਾ ਪੱਟੀ ਸ਼ਹਿਰ ਵਿਖੇ ਪਹੁੰਚੀ ਹੈ, ਜਿੱਥੇ ਕਿ ਕਲਸ਼ ਯਾਤਰਾ ਦਾ ਭਰਵਾਂ ਸਵਾਗਤ ਸ਼ਹਿਰ ਵਾਸੀਆਂ ਵੱਲੋਂ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਫੁੱਲਾਂ ਦੀ ਵਰਖਾ ਦੇ ਨਾਲ ਕਲਸ਼ ਯਾਤਰਾ ਦਾ ਸਵਾਗਤ ਸ਼ਹਿਰ ਨਿਵਾਸੀਆਂ ਵੱਲੋਂ ਕੀਤਾ ਜਾ ਰਿਹਾ ਹੈ। ਭਗਵਾਨ ਜੈ ਸ਼੍ਰੀ ਰਾਮ ਦੇ ਜਿਹੜੇ ਨਾਅਰੇ ਨੇ, ਉਹ ਲਗਾਏ ਜਾ ਰਹੇ ਨੇ। ਬੜੀ ਖੁਸ਼ੀ ਜਿਹੜੀ ਆ, ਉਹ ਇਸ ਵਕਤ ਪ੍ਰਗਟ ਕੀਤੀ ਜਾ ਰਹੀ ਹੈ। ਫੁੱਲਾਂ ਦੀ ਵਰਖਾ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਫੁੱਲਾਂ ਦੀ ਵਰਖਾ ਪਾ ਕੇ ਜਿਹੜਾ ਵਾ ਭਰਵਾਂ ਸਵਾਗਤ ਜਿਹੜਾ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਫੁੱਲਾਂ ਦੀ ਵਰਖਾ ਦੇ ਨਾਲ ਜਿਹੜਾ ਭਰਵਾਂ ਸਵਾਗਤ ਹੈ, ਉਹ ਕਲਸ਼ ਯਾਤਰਾ ਦਾ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ। ਮਹਾਦੇਵ ਕਰੋ, ਦੋਵੇਂ ਹੱਥ ਕਰੋ।
ਬੋਲੇ ਸ਼ਾਮੇ ਅੱਗੇ ਆ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਤਸਵੀਰਾਂ ਦੇਖ ਰਹੇ ਹੋ ਕਿ ਪੱਟੀ ਸ਼ਹਿਰ ਦੇ ਸ਼ਰਧਾਲੂ ਜਿਹੜੇ ਕਿ ਕਲਸ਼ ਯਾਤਰਾ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਫੁੱਲਾਂ ਦੀਆਂ ਮਾਲਾਵਾਂ ਪਹਿਨਾ ਕੇ ਕਲਸ਼ ਯਾਤਰਾ ਦਾ ਜਿਹੜਾ ਸਵਾਗਤ ਵਾ, ਉਹ ਕਰ ਰਹੇ ਨੇ। ਕੈਬਨਿਟ ਮੰਤਰੀ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜਾ ਸਵਾਗਤ ਵਾ ਕਲਸ਼ ਯਾਤਰਾ ਦਾ ਕੀਤਾ ਜਾ ਰਿਹਾ ਹੈ। ਜੈ ਸ਼੍ਰੀ ਰਾਮ ਦੇ ਨਾਅਰੇ ਲਗਾਏ ਜਾ ਰਹੇ। ਤਸਵੀਰਾਂ ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਲਸ਼ ਯਾਤਰਾ ਦਾ ਭਰਵਾਂ ਸਵਾਗਤ ਰਾਮ ਭਗਤਾਂ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ। ਪੱਟੀ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ੋਭਾ ਯਾਤਰਾ ਦਾ ਜਿਹੜਾ ਆਗਾਜ਼, ਕਲਸ਼ ਯਾਤਰਾ ਦਾ ਆਗਾਜ਼ ਪੱਟੀ ਸ਼ਹਿਰ ਤੋਂ ਕੀਤਾ ਗਿਆ ਹੈ ਔਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਕਲਸ਼ ਯਾਤਰਾ ਦਾ ਜਿਹੜਾ ਸਵਾਗਤ ਵਾ, ਉਹ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਲਸ਼ ਯਾਤਰਾ ਦਾ ਭਰਵਾਂ ਸਵਾਗਤ ਪੱਟੀ ਵਿਖੇ ਹੋ ਰਿਹਾ ਹੈ।
ਜੈ ਸ਼੍ਰੀ ਰਾਮ।
ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਇਸ ਕਲਸ਼ ਯਾਤਰਾ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਕਲਸ਼ ਯਾਤਰਾ 'ਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਯੋਧਿਆ ਦੇ ਰਾਮ ਮੰਦਿਰ ਤੋਂ ਲਗਭਗ ਇੱਕ ਮਹੀਨਾ ਹੋ ਗਿਆ ਜਿਹੜੀ ਕਲਸ਼ ਯਾਤਰਾ ਚੱਲਦੀ ਪਈ ਆ ਤੇ ਸਾਡੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਪਿੰਡਾਂ ਤੋਂ ਹੁੰਦਿਆਂ ਆ ਅੱਜ ਬੜੇ ਅਸੀਂ ਕਰਮਾਂ ਭਾਗਾਂ ਵਾਲੇ ਆ, ਸਾਡੇ ਅੱਜ ਪੱਟੀ ਸ਼ਹਿਰ ਦੇ ਵਿੱਚ ਕਲਸ਼ ਯਾਤਰਾ ਆਈ ਆ। ਤੇ ਸਾਡੇ ਸਮੂਹ, ਤੇ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਹਿੰਦੂ ਭਾਈਚਾਰੇ ਦੇ ਲੋਕ ਆ, ਰਾਮ ਭਗਤ, ਜਿੰਨੇ ਵੀ ਰਾਮ ਭਗਤ ਆ, ਸਾਰਿਆਂ ਨੇ ਅੱਜ ਆ ਕੇ ਕਲਸ਼ ਯਾਤਰਾ ਦਾ ਸਵਾਗਤ ਕੀਤਾ। ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ ਕਿ ਜਿਹੜਾ 22 ਜਨਵਰੀ ਨੂੰ ਅਯੋਧਿਆ ਦੇ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋਣ ਜਾ ਰਿਹਾ, ਸਾਰੇ ਹੀ ਸਾਡੇ ਸਮੂਹ ਪੰਜਾਬੀਆਂ 'ਚ, ਸਮੂਹ ਪੱਟੀ ਹਲਕੇ ਵਾਲੇ, ਸਮੂਹ ਭਾਰਤੀਆਂ 'ਚ ਬੜੀ ਖੁਸ਼ੀ ਦੀ ਲਹਿਰ ਆ। ਤੇ ਮੈਂ ਸਮੂਹ ਰਾਮ ਭਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਜਿਹੜਾ 22 ਜਨਵਰੀ ਨੂੰ ਅਯੋਧਿਆ ਦੇ ਰਾਮ ਮੰਦਿਰ ਦਾ ਉਦਘਾਟਨ ਹੋਣਾ ਤੇ ਅੱਜ ਜਿਹੜੀ ਕਲਸ਼ ਯਾਤਰਾ ਆਈ ਆ, ਉਹਦੇ ਲਈ ਫਿਰ ਤੋਂ ਸਮੂਹ ਆਪਦੇ ਜਿੰਨੇ ਵੀ ਸਾਡੇ ਰਾਮ ਭਗਤ ਨੇ, ਸਮੂਹ ਭਾਈਚਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਇੱਕ ਪੰਜਾਬ ਸਰਕਾਰ ਵੱਲੋਂ ਧਾਰਮਿਕ ਸਥਾਨਾਂ ਲਈ ਯਾਤਰਾ ਸ਼ੁਰੂ ਕੀਤੀ ਗਈ ਹੈ, ਅਯੋਧਿਆ ਲਈ ਵੀ ਯਾਤਰਾ ਸ਼ੁਰੂ ਹੋਵੇਗੀ?
ਬਿਲਕੁਲ, ਜਿੰਨੇ ਵੀ ਧਾਰਮਿਕ ਸਥਾਨ ਆ ਉਹਨਾਂ ਲਈ ਸਾਡੀਆਂ ਏਸੀ ਬੱਸਾਂ ਤੇ ਏਸੀ ਟ੍ਰੇਨਾਂ ਜਿਹੜੀ ਕਿ ਯਾਤਰਾ ਸ਼ੁਰੂ ਕੀਤੀ ਗਈ ਆ। ਹੁਣ ਅੱਜ ਕਲਸ਼ ਯਾਤਰਾ, ਇੱਥੇ ਮੈਂ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਤੇ ਸੈਂਟਰ ਸਰਕਾਰ ਵੱਲੋਂ ਟ੍ਰੇਨਾਂ ਤੋਂ ਨਾ ਕਰਨ ਕਰਕੇ ਥੋੜੀ ਬੰਦ ਹੋਈ ਆ। ਆਉਣ ਵਾਲੇ ਸਮੇਂ 'ਚ ਅਸੀਂ ਜਿਹੜੀ ਇਹ ਯਾਤਰਾ ਨਿਰੰਤਰ ਜਾਰੀ ਰੱਖਾਂਗੇ ਤੇ ਸਾਡਾ ਫਰਜ਼ ਵੀ ਬਣਦਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਅਨੁਸਾਰ ਚੱਲ ਰਹੇ ਆ। ਲੋਕਾਂ ਦੀ ਇਹ ਮੰਗ ਸੀ ਕਿ ਅਸੀਂ ਤੀਰਥ ਸਥਾਨਾਂ ਨੂੰ ਯਾਤਰਾ ਕਰੀਏ ਤੇ ਫ੍ਰੀ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਏਸੀ ਟ੍ਰੇਨਾਂ ਤੇ ਏਸੀ ਬੱਸਾਂ ਤੀਰਥ ਸਥਾਨਾਂ ਨੂੰ ਲੋਕਾਂ ਦੇ ਅਨੁਸਾਰ ਫ੍ਰੀ ਦੇ ਵਿੱਚ ਭੇਜੀਆਂ ਜਾ ਰਹੀਆਂ।
ਸੋ ਇਹ ਸਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਪੇਸ਼ ਕਰਦਿਆਂ ਸਮੂਹ ਰਾਮ ਭਗਤਾਂ ਨੂੰ ਵਧਾਈ ਦਿੱਤੀ। ਔਰ ਕਲਸ਼ ਯਾਤਰਾ ਦੇ ਵਿੱਚ ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਲਸ਼ ਯਾਤਰਾ ਦੇ ਵਿੱਚ ਜੋਤੀ ਹੱਥ 'ਚ ਲੈ ਕੇ ਪੂਰੇ ਸ਼ਹਿਰ ਦੇ ਵਿੱਚੋਂ ਜਿਹੜਾ ਉਹ ਹੁੰਦੇ ਹੋਏ ਲక్ష్ਮੀ ਨਾਰਾਇਣ ਮੰਦਿਰ ਵੱਡੀ ਵਿਖੇ ਮੰਡੀ ਵਿਖੇ ਪਹੁੰਚਣਗੇ, ਜਿੱਥੇ ਸ਼ਰਧਾਲੂਆਂ ਵੱਲੋਂ ਭਰਵਾਂ ਸਵਾਗਤ ਵਾ ਉਹ ਕਲਸ਼ ਯਾਤਰਾ ਦਾ ਕੀਤਾ ਜਾਣਾ। ਤਸਵੀਰਾਂ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਕਲਸ਼ ਯਾਤਰਾ ਦਾ ਰਾਮ ਭਗਤਾਂ ਵੱਲੋਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਪਹੁੰਚੇ ਨੇ ਔਰ ਇਸ ਕਲਸ਼ ਯਾਤਰਾ ਦਾ ਭਰਪੂਰ ਜਿਹੜਾ ਸਵਾਗਤ ਵਾ ਉਹ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਪੱਟੀ ਸ਼ਹਿਰ ਦੀਆਂ ਤਸਵੀਰਾਂ। ਸਮਾਗਮ ਦੇ ਵਿੱਚ ਪਹੁੰਚੇ ਨੇ। ਕਲਸ਼ ਯਾਤਰਾ ਜੋ ਕਿ ਅਯੋਧਿਆ ਤੋਂ ਚੱਲੀ ਔਰ ਦੇਸ਼ ਭਰ ਦੇ ਵਿੱਚ ਸ਼ਹਿਰਾਂ ਵਿੱਚ ਹੁੰਦੀ ਹੋਈ ਅੱਜ ਪੱਟੀ ਸ਼ਹਿਰ ਵਿਖੇ ਪਹੁੰਚੀ ਹੈ, ਜਿੱਥੇ ਸਵਾਗਤ ਤੁਸੀਂ ਦੇਖ ਰਹੇ ਹੋ। ਤਸਵੀਰਾਂ ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ ਔਰ ਰਾਮ ਭਗਤਾਂ ਵੱਲੋਂ ਭਰਵਾਂ ਸਵਾਗਤ ਇਸ ਕਲਸ਼ ਯਾਤਰਾ ਦਾ ਜਿਹੜਾ ਕੀਤਾ ਜਾ ਰਿਹਾ ਹੈ। ਸ਼ਹਿਰ ਨਿਵਾਸੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ। ਉਹਦੇ ਸ਼ੋਭਾ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਪੱਟੀ ਸ਼ਹਿਰ ਗੂੰਜ ਉੱਠਿਆ ਹੈ। ਅੱਜ ਅਯੋਧਿਆ 'ਚ ਚੱਲੀ ਕਲਸ਼ ਯਾਤਰਾ ਪੱਟੀ ਸ਼ਹਿਰ ਵਿਖੇ ਪਹੁੰਚੀ ਹੈ। ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ, ਤੁਸੀਂ ਦੇਖ ਰਹੇ ਹੋ। ਵੱਡਾ ਸਵਾਗਤ ਕਲਸ਼ ਯਾਤਰਾ ਦੇ ਵਿੱਚ ਹਾਜ਼ਰੀ ਭਰ ਰਹੇ ਨੇ। ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੱਟੀ ਸ਼ਹਿਰ ਦੇ ਵਿੱਚ ਜਿਹੜਾ ਆਗਾਜ਼ ਹੈ ਉਹ ਕੀਤਾ ਜਾ ਰਿਹਾ। ਕਲਸ਼ ਯਾਤਰਾ ਦੇ ਫੁੱਲਾਂ ਦੀ ਵਰਖਾ ਸ਼ਹਿਰ ਨਿਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ, ਰਾਮ ਭਗਤਾਂ ਵੱਲੋਂ ਕੀਤੀ ਜਾ ਰਹੀ ਹੈ। ਰਾਮ ਭਗਤ ਤੁਸੀਂ ਦੇਖ ਰਹੇ ਹੋ ਖੁਸ਼ੀ ਦੇ ਵਿੱਚ ਨੱਚ ਟੱਪ ਰਹੇ ਨੇ, ਗਾ ਰਹੇ ਨੇ, ਖੁਸ਼ੀ ਮਨਾ ਰਹੇ ਨੇ, ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਪਹੁੰਚੇ। ਸਰ, ਕਲਸ਼ ਯਾਤਰਾ ਪਹੁੰਚੀ ਹੈ, ਕਲਸ਼ ਯਾਤਰਾ ਪਹੁੰਚੀ, ਕੀ ਕਹਿਣਾ ਚਾਹੁੰਦੇ?
ਇਹ ਜਿਹੜੀ ਸ਼ੋਭਾ ਯਾਤਰੀ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੇ ਸੰਬੰਧ ਵਿੱਚ ਕਲਸ਼ ਯਾਤਰਾ ਪੱਟੀ ਪਹੁੰਚੀ ਹੈ। ਬਹੁਤ ਬਹੁਤ ਮੁਬਾਰਕਾਂ ਹੋਣ ਮੇਰੇ ਸਾਰੇ ਭੈਣ ਭਾਈਆਂ ਨੂੰ, ਇਲਾਕਾ ਨਿਵਾਸੀਆਂ ਨੂੰ।
ਇਸ ਦਾ ਬਹੁਤ ਵਧੀਆ ਜਸ਼ਨ ਮਨਾਇਆ ਜਾ ਰਿਹਾ ਹੈ। ਮੰਤਰੀ ਸਾਹਿਬ ਜਿਹੜੇ ਆ ਉਹ ਸਾਰੇ ਭਾਈਚਾਰੇ ਦੇ ਨਾਲ ਹਨ। ਸਾਰੇ ਸ਼ਹਿਰ ਨਿਵਾਸੀ ਬੜਾ ਸਵਾਗਤ ਕਰ ਰਹੇ ਹਨ। ਬੜੇ ਲੰਮੇ ਸਮੇਂ ਬਾਅਦ ਇਹ ਇੱਕ ਸੱਚਾਈ ਦੀ ਜਿੱਤ ਹੋਈ ਹੈ, ਜਿਹਦੇ ਨਾਲ ਭਗਵਾਨ ਰਾਮਚੰਦਰ ਜੀ ਆਪਣੇ ਸਥਾਨ ਤੇ ਬਿਰਾਜਮਾਨ ਹੋ ਰਹੇ ਹਨ। ਉਸੇ ਸਬੰਧ ਦੇ ਵਿੱਚ 22 ਤਰੀਕ ਤੱਕ ਜਿਹੜੇ ਆ ਇਹ ਸ਼ੋਭਾ ਯਾਤਰਾ ਵੱਖ-ਵੱਖ ਇਲਾਕਿਆਂ 'ਚ ਹੁੰਦੀ ਹੋਈ ਅੱਜ ਪੱਟੀ ਵਿੱਚ ਪਹੁੰਚੀ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਸਾਰੇ ਜਾਣੇ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਹੀ ਟਾਈਮ ਕੱਢ ਕੇ ਅਯੋਧਿਆ ਭਗਵਾਨ ਜੀ ਦੇ ਦਰਸ਼ਨ ਕਰਨ ਲਈ ਪਹੁੰਚਣਗੇ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਸੰਗਤਾਂ ਵੱਲੋਂ ਜਿਹੜੀ ਵਧਾਈ ਦਿੱਤੀ ਜਾ ਰਹੀ ਹੈ, ਤਸਵੀਰਾਂ ਦੇਖ ਰਹੇ ਹੋ। ਸਰ, ਕੀ ਕਹਿਣਾ ਚਾਹੁੰਦੇ ਨੇ?
ਮੈਂ ਬਹੁਤ ਪ੍ਰਸੰਨ ਹਾਂ ਜੀ, ਸਾਡੇ ਇਲਾਕੇ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਚਰਨ ਪੈ ਰਹੇ ਨੇ। ਉਹਨਾਂ ਦੀ ਜਿਹੜੀ ਆ ਕਲਸ਼ ਯਾਤਰਾ ਜਿਹੜੀ ਆ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਹੁੰਦੀ ਹੋਈ ਪੱਟੀ ਸ਼ਹਿਰ ਦੇ ਵਿੱਚ ਆਈ ਆ। ਇਹ ਸਾਡੇ ਲਈ ਬਹੁਤ ਹੀ ਸੁਭਾਗ ਦੀ ਗੱਲ ਆ ਕਿ ਸਾਡੇ ਕਰਮ ਇਹੋ ਜਿਹੇ ਆ ਕਿ ਸਾਡੀ ਪੀੜ੍ਹੀ ਨੇ ਇਹ ਸਮਾਂ ਵੇਖਣਾ ਸੀ। 500 ਸਾਲ ਦੀ ਘਾਲਣਾ ਤੋਂ ਬਾਅਦ, ਸਾਡੇ ਪੂਰਵਜਾਂ ਦੇ ਇੰਨੇ ਸੰਘਰਸ਼ ਤੋਂ ਬਾਅਦ ਇਹ ਜਿਹੜੀ ਆ ਆਪਣੀ ਵਿਜੇ ਹੋਈ ਆ, ਰਾਮ ਮੰਦਿਰ ਜਿਹੜਾ ਬਣ ਰਿਹਾ ਵਾ, ਉਹਦੇ ਲਈ ਸਾਡਾ ਦਿਲ ਬਹੁਤ ਹੀ ਪ੍ਰਸੰਨ ਆ। ਜੈ ਸ਼੍ਰੀ ਰਾਮ।
ਤੁਸੀਂ ਵੇਖ ਰਹੇ ਹੋ ਸ਼ਰਧਾਲੂ ਕਿੰਨੀ ਖੁਸ਼ੀ ਦੇ ਵਿੱਚ ਨੇ, ਕਿੰਨੀ ਖੁਸ਼ੀ ਮਨਾ ਰਹੇ ਨੇ ਔਰ ਨੱਚ ਟੱਪ ਕੇ ਭੰਗੜੇ ਚਾਹੁੰਦੇ ਆ ਕਲਸ਼ ਯਾਤਰਾ ਪਹੁੰਚੀ।
ਜਿਹੜੀ ਇਹ ਕਲਸ਼ ਯਾਤਰਾ ਆਈ ਆ, ਇਹ ਰਾਮ ਭਗਤਾਂ ਵਿੱਚ ਬਹੁਤ ਹੀ ਉਤਸ਼ਾਹ ਹੈ। ਜਿਹੜੀ ਅਯੋਧਿਆ ਤੋਂ ਚੱਲ ਕੇ ਸਾਡੇ ਪੱਟੀ ਸ਼ਹਿਰ ਵਿੱਚ ਆਈ ਆ, ਸਾਰੇ ਅਸੀਂ ਸ਼ਹਿਰ ਵਾਸੀਆਂ ਨੇ ਰਲ ਮਿਲ ਕੇ ਇਸ ਪ੍ਰੋਗਰਾਮ ਵਿੱਚ ਸਾਥ ਦੇਂਦੇ ਆ ਤੇ ਖੁਸ਼ੀ ਦੀ ਲਹਿਰ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ 22 ਜਨਵਰੀ ਨੂੰ ਆਪਾਂ ਜਿੱਦਣ ਅਯੋਧਿਆ ਵਿਖੇ ਮੰਦਿਰ ਦਾ ਉਦਘਾਟਨ ਹੋਣਾ, ਆਪਾਂ ਯੰਗਮੈਨ ਕਲੱਬ ਵਿਖੇ ਇੱਕ ਚੌਂਕੀ ਕਰਾਉਣੀ ਆ ਤੇ ਉੱਤੇ ਦੀਪਮਾਲਾ ਆਪਣੇ ਘਰਾਂ 'ਚ ਕਰੀਏ। ਸਾਰੀ ਜਿਹੜੀ ਇੱਕ ਇਹ ਦੀਵਾਲੀ ਪਰ ਕੋਈ ਸਾਨੂੰ ਸਾਰਿਆਂ ਨੂੰ ਉਤਸ਼ਾਹ ਮਿਲੇ। ਜੈ ਸ਼੍ਰੀ ਰਾਮ।
ਉਹ ਦੇਖ ਰਹੇ ਹੋ ਸ਼ਰਧਾਲੂ ਅੱਜ ਖੁਸ਼ੀ ਦੀ ਲਹਿਰ ਹੈ, ਬੜਾ ਉਤਸ਼ਾਹ ਜਿਹੜਾ ਖੁਸ਼ੀ ਦੀ ਲਹਿਰ ਦੇਖ ਰਹੇ ਹੋ, ਫੁੱਲਾਂ ਦੀ ਵਰਖਾ ਜਿਹੜੀ ਗੱਲ ਹੋ ਰਹੀ ਹੈ। ਮੰਤਰੀ ਲਾਲਜੀਤ ਸਿੰਘ ਵੀਰਾ, ਤੁਸੀਂ ਦੇਖ ਰਹੇ ਹੋ ਲਗਾਤਾਰ ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਕਲਸ਼ ਯਾਤਰਾ ਦਾ ਜਿਹੜਾ ਸਵਾਗਤ ਭਗਤਾਂ ਵੱਲੋਂ ਕੀਤਾ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਭੁਪਿੰਦਰ ਸਿੰਘ ਮਿੰਟੂ ਬਾਹੀ ਵਾਲੇ, ਗੱਲਬਾਤ ਕਰਾਂਗੇ। ਮਿੰਟੂ ਬਾਈ, ਅੱਜ ਕਲਸ਼ ਯਾਤਰਾ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਜੀ?
ਅੱਜ ਕਲਸ਼ ਯਾਤਰਾ ਦਾ ਸਾਡੇ ਸ਼ਹਿਰ ਪੱਟੀ ਵਿਖੇ ਪਹੁੰਚਣ ਤੇ ਮੈਂ ਸਭ ਰਾਮ ਭਗਤਾਂ ਨੂੰ ਤੇ ਪ੍ਰਭੂ ਰਾਮ ਦੇ ਸਾਰੇ ਹੀ ਭਗਤਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਸੁਭਾਗਾ ਸਮਾਂ ਹੈ ਕਿ ਸਾਨੂੰ ਅਯੋਧਿਆ ਦੇ ਇਸ ਰਾਮ ਕਲਸ਼ ਦਾ ਛੋਹ ਪ੍ਰਾਪਤ ਹੋਈ ਆ ਤੇ ਅਸੀਂ ਸਾਰੇ ਸਾਰੇ ਹੀ ਭਗਤਾਂ ਨੂੰ ਇੱਕ ਵਾਰੀ ਫੇਰ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਦੇ ਜਿਹੜੇ ਨਾਅਰਿਆਂ ਨਾਲ ਪੱਟੀ ਸ਼ਹਿਰ ਗੂੰਜ ਰਿਹਾ ਹੈ। ਮਾਸਟਰ ਜੀ ਨਾਲ ਨੇ। ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜਾ ਵਿਸਤਾਰ ਨਾਲ ਸਮਾਗਮ ਦੀ ਜਾਣਕਾਰੀ ਦਿਓ।
ਜੀ, ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਪੱਟੀ ਨਗਰ ਦੇ ਵਿੱਚ ਅੱਜ ਪਵਿੱਤਰ ਕਲਸ਼ ਦੀ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ।
ਅਯੋਧਿਆ ਦੇ ਵਿੱਚ ਜੋ ਭਗਵਾਨ ਸ਼੍ਰੀ ਰਾਮ ਜੀ ਦੇ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਹੋਣ ਜਾ ਰਹੀ ਆ 22 ਜਨਵਰੀ ਨੂੰ, ਉਸ ਉਪਲਕਸ਼ ਦੇ ਵਿੱਚ ਜਿੰਨੇ ਵੀ ਭਵਿਆ ਕਾਰਜਕ੍ਰਮ ਆ, ਉਹਨਾਂ ਦੀ ਅੱਜ ਸ਼ੁਰੂਆਤ ਹੋ ਚੁੱਕੀ ਆ। ਸ਼ਹਿਰ ਦੇ ਵਿੱਚ, ਨਗਰ ਦੇ ਵਿੱਚ, ਰਾਮ ਭਗਤਾਂ ਦੇ ਵਿੱਚ, ਸ਼ਹਿਰ ਵਾਸੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਇਸ ਪ੍ਰਤੀ। ਜੋ ਅਗਲੇ ਕਾਰਜਕ੍ਰਮ ਹਨ, ਉਹ 1 ਜਨਵਰੀ ਤੋਂ 15 ਜਨਵਰੀ ਤੱਕ ਘਰ ਘਰ ਸੰਪਰਕ, ਜਿਹਦੇ ਵਿੱਚ ਨਿਮੰਤਰਣ ਔਰ ਭਗਵਾਨ ਰਾਮ ਜੀ ਦਾ ਚਿੱਤਰ ਵਿਤਰਨ ਕੀਤਾ ਜਾਏਗਾ, ਨਾਲ ਜੋ ਅਕਸ਼ਤ ਹਨ ਉਹ ਵਿਤਰਨ ਕੀਤਾ ਜਾਏਗਾ। ਉਸ ਉਪਰੰਤ 22 ਜਨਵਰੀ ਵਾਲਾ ਦਿਨ ਰਾਮਮਈ ਦਿਨ ਦੇ ਰੂਪ, 22 ਜਨਵਰੀ ਨੂੰ ਰਾਮਮਈ ਦਿਨ ਦੇ ਰੂਪ ਦੇ ਵਿੱਚ ਮਨਾਇਆ ਜਾਏਗਾ, ਜਿਸ ਦਿਨ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਵੇ, ਭਗਵਾਨ ਸ਼੍ਰੀ ਰਾਮ ਜੀ ਦੇ ਭਜਨ ਕੀਰਤਨ ਕੀਤਾ ਜਾਵੇ ਔਰ ਮੰਦਰਾਂ ਨੂੰ ਵੀ ਜਗਮਗ ਕੀਤਾ ਜਾਵੇਗਾ। ਸੋ ਅੱਜ ਦੇ ਦਿਨ ਦੀਆਂ, ਅੱਜ ਕਲਸ਼ ਦੇ ਸ਼ੋਭਾ ਯਾਤਰਾ ਵਿੱਚ ਪਹੁੰਚੇ ਸਾਰੇ ਰਾਮ ਭਗਤਾਂ ਦਾ ਬਹੁਤ ਬਹੁਤ ਸਵਾਗਤ।
ਲਗਾਤਾਰ ਤਸਵੀਰਾਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਰਾਮ ਭਗਤਾਂ ਦੇ ਵੱਲੋਂ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਜਾ ਰਹੇ। ਕਲਸ਼ ਯਾਤਰਾ ਦਾ ਜਿਹੜਾ ਸਵਾਗਤ ਹੋ ਰਿਹਾ ਹੈ, ਭੰਗੜੇ ਦੀ ਜਿਹੜੀ ਆ, ਜੈ ਹਰ ਹਰ ਮਹਾਦੇਵ। ਤਸਵੀਰਾਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ।
ਮੈਂ ਤੇ ਇਹੀ ਕਹਿਣਾ ਚਾਹੁੰਦਾ ਹਾਂ ਜੀ, ਸਾਰੇ ਸਾਡੇ ਸਨਾਤਨੀ ਧਰਮ ਵਾਲੇ ਬਹੁਤ ਹੀ ਖੁਸ਼ ਨੇ ਇਹ ਫੈਸਲੇ ਤੋਂ, ਤੇ ਅਸੀਂ ਵੀ ਛੇਤੀ ਕਰਾਂਗੇ ਕਿ ਅਸੀਂ ਵੀ ਛੇਤੀ ਇੱਥੇ ਮਹਾਰਾਜ ਦੇ ਦਰ ਤੇ ਦਰਸ਼ਨ ਕਰਨ ਜਾਈਏ ਤੇ ਮਹਾਰਾਜ ਦਾ ਆਸ਼ੀਰਵਾਦ ਲਈਏ। ਧੰਨਵਾਦ ਜੀ।
ਜੈ ਸ਼੍ਰੀ ਰਾਮ। ਤੁਸੀਂ ਦੇਖ ਰਹੇ ਹੋ ਕਿ ਨੱਚ ਟੱਪ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ। ਲక్ష్ਮੀ ਨਾਰਾਇਣ ਮੰਦਿਰ ਤੋਂ ਸਾਡੇ ਨਾਲ ਮੌਜੂਦ ਨੇ ਰਾਜਿੰਦਰ ਭਨੋੜ ਜੀ, ਗੱਲਬਾਤ ਕਰਾਂਗੇ ਸਾਰਾ ਜਿਹੜਾ ਪ੍ਰੋਗਰਾਮ ਦਾ, ਕੀ ਕਹਿਣਾ ਚਾਹੁੰਦੇ ਨੇ?
500 ਸਾਲ ਦੀ ਜਦੋਜਹਿਦ ਤੋਂ ਬਾਅਦ ਨਵ ਨਿਰਮਾਣ ਅਧੀਨ ਰਾਮ ਮੰਦਿਰ ਤੋਂ ਇੱਕ ਨਿਮੰਤਰਣ ਦੇ ਰੂਪ ਵਿੱਚ ਇਹ ਅਯੋਧਿਆ ਤੋਂ ਪਵਿੱਤਰ ਕਲਸ਼ ਅਕਸ਼ਤ ਦੇ ਨਾਲ ਭਰਿਆ ਹੋਇਆ ਇਹ ਸਾਡੇ ਸ਼ਹਿਰ ਪੱਟੀ ਵਿੱਚ ਪਹੁੰਚਿਆ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਕਲਸ਼ ਪਹੁੰਚਣ ਤੇ ਵਧਾਈ ਦਿੰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ, ਇਸ 'ਚ ਵੱਧ ਚੜ੍ਹ ਕੇ ਸ਼ਾਮਲ ਹੋਵੋ। ਲੋਕਾਂ ਨੇ, ਰਾਮ ਭਗਤਾਂ ਨੇ ਇਹਦਾ ਵੱਧ ਚੜ੍ਹ ਕੇ ਸਵਾਗਤ ਕੀਤਾ ਹੈ। ਇਹ ਰਾਮ ਕਲਸ਼ ਲక్ష్ਮੀ ਨਾਰਾਇਣ ਮੰਦਿਰ ਵੱਡੀ ਮੰਡੀ ਪੱਟੀ ਵਿਖੇ ਸਥਾਪਿਤ ਕੀਤਾ ਜਾਏਗਾ, ਜਿਸ ਤੋਂ 1 ਜਨਵਰੀ 2024 ਤੋਂ ਅਕਸ਼ਤ ਜਿਹੜੇ ਆ, ਉਹ ਸਾਰਿਆਂ ਨੂੰ ਨਿਮੰਤਰਣ ਦੇ ਰੂਪ ਵਿੱਚ ਵੰਡੇ ਜਾਣਗੇ ਤੇ ਇੱਕ ਨਿਮੰਤਰਣ ਪੱਤਰ ਅਯੋਧਿਆ ਤੋਂ ਆਇਆ, ਜੋ ਕਿ ਸਾਰਿਆਂ ਨੂੰ ਪੜ੍ਹ ਕੇ ਅਤੇ ਦਿੱਤਾ ਜਾਵੇਗਾ ਸਾਰਿਆਂ ਘਰਾਂ ਘਰਾਂ 'ਚ। ਸਭ ਭਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਅਯੋਧਿਆ ਪਹੁੰਚੋ, ਜੈ ਸ਼੍ਰੀ ਰਾਮ ਦੇ ਨਾਅਰੇ ਲਾਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, ਰਾਮ ਭਗਤਾਂ ਵੱਲੋਂ ਜਿਹੜਾ ਕਲਸ਼ ਯਾਤਰਾ ਸਵਾਗਤ ਕੀਤਾ ਜਾ ਰਿਹਾ ਹੈ। ਭਾਜਪਾ ਦੇ ਆਗੂ ਵਿਕਾਸ ਕੌਰ ਮਿੰਟਾ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ।
ਬਹੁਤ ਭਾਗਾਂ ਵਾਲਾ ਦਿਨ ਹੈ ਸਾਡੇ ਵਾਸਤੇ, ਸਾਡੇ ਇਲਾਕਾ ਨਿਵਾਸੀਆਂ ਵਾਸਤੇ, ਸਾਡੇ ਸ਼ਹਿਰ ਵਾਸਤੇ। ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਉੱਦਮ ਦਾ, ਉਪਰਾਲੇ ਦਾ ਸਾਰਿਆਂ ਨੇ ਸਵਾਗਤ ਕੀਤਾ। ਮੈਂ ਉਹਨਾਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਪ੍ਰਭੂ ਸ਼੍ਰੀ ਰਾਮ ਦੇ ਆਉਣ ਦਾ ਸਵਾਗਤ ਕੀਤਾ ਹੈ। ਔਰ ਮੈਂ ਆਪਣੇ, ਮੇਰੇ ਤੋਂ ਪਹਿਲਾਂ ਮੇਰੇ ਇਲਾਕੇ ਦੇ ਮੰਤਰੀ ਸਾਹਿਬ, ਉਹ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਗਏ ਨੇ। ਹੁਣ ਮੈਨੂੰ ਮੌਕਾ ਮਿਲਿਆ ਹੈ, ਮੈਂ ਬਹੁਤ ਖੁਸ਼ੀ ਸਮਝਦਾ ਇਸ ਚੀਜ਼ ਦੀ ਕਿ ਮੈਨੂੰ ਇਸ ਯਾਤਰਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਬਹੁਤ ਆਪਣੇ ਦੇਸ਼ ਦੀ ਇਸ ਰਾਜ ਭਾਗ ਦਾ, ਆਉਣ ਵਾਲੀਆਂ ਸਰਕਾਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਭਾਜਪਾ ਦੇ ਜਗਮੋਹਨ ਮਜੰਦਾ ਜੀ ਨੇ, ਗੱਲਬਾਤ ਕਰਾਂਗੇ। ਹਾਂਜੀ ਮਜੰਦਾ ਜੀ।
ਜੈ ਮਾਂ ਚਿੰਤਪੁਰਨੀ ਧਰਮਸ਼ਾਲਾ ਕਮੇਟੀ ਅਤੇ ਸਮੂਹ ਮੈਂਬਰਾਂ ਵੱਲੋਂ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਇਸ ਕਲਸ਼ ਯਾਤਰਾ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਸਿਰਫ ਸ਼ਹਿਰ ਵਾਸੀਆਂ ਨਹੀਂ, ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਚੱਲਣ ਅਤੇ ਦੇਸ਼ ਵਿੱਚ ਪ੍ਰਭੂ ਰਾਮ ਜੀ ਦਾ ਨਾਮ ਉੱਚਾ ਕਰਨ। ਜੈ ਮਾਤਾ ਦੀ।
ਸੋ ਭਾਜਪਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਨਾਲ ਨੇ ਅਤੁਲ ਜੈਨ ਜੀ। ਜੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਨ ਜਿਹੜਾ ਵਾ ਬੜਾ ਸੁਭਾਗਾ ਦਿਨ ਆ ਵੀ ਜਿਹੜਾ ਕਈ ਦਹਾਕਿਆਂ ਤੋਂ ਜਿਹੜੀ ਸਾਡੇ ਭਾਰਤ ਵਾਸੀਆਂ ਦੀ ਮੰਗ ਸੀ ਵੀ ਸ਼੍ਰੀ ਰਾਮ ਮੰਦਿਰ ਜਿਹੜਾ ਬਣਨਾ ਚਾਹੀਦਾ, ਅੱਜ ਰਾਮ ਮੰਦਿਰ ਦੀ ਜਿਹੜੀ ਇੱਕ ਇਤਿਹਾਸਿਕ ਜਿਹੜੀ ਬਿਲਡਿੰਗ ਆ ਉਹ ਬਣ ਕੇ ਲਗਭਗ ਤਿਆਰ ਹੋ ਚੁੱਕੀ ਆ। ਉਹਦੇ ਸੰਬੰਧ 'ਚ ਅੱਜ ਕਲਸ਼ ਯਾਤਰਾ ਦਾ ਪੱਟੀ ਪਹੁੰਚਣ ਤੇ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਸਮੂਹ ਸਾਥੀਆਂ ਵੱਲੋਂ ਭਰਵਾਂ ਸਵਾਗਤ ਕਰਦਾ, ਜੀ ਆਇਆਂ ਕਹਿੰਦਾ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ ਲਗਾਤਾਰ, ਜਿਹੜਾ ਕਿ ਰਾਮ ਭਗਤਾਂ ਵੱਲੋਂ ਭਰਵਾਂ ਸਵਾਗਤ ਕਲਸ਼ ਯਾਤਰਾ ਦਾ ਕੀਤਾ ਹੈ।